ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੋਊਗਾ ਕਿ ਮੇਰਾ ਨਾਮ ਹਰਕੀਰਤ ਸਿੰਘ ਹੈ ਔਰ
ਔਰ ਮੇਰਾ ਨਾਮ ਅੰਸ਼ਪ੍ਰੀਤ ਕੌਰ ਹੈ।
ਅੱਜ ਅਸੀਂ ਗੁਰੂ ਨਾਨਕ ਦੇਵ ਜੀ ਬਾਰੇ ਅੱਗੇ ਸਿੱਖਦੇ ਹਾਂ।
ਕਿੰਨੇ ਦਿਨ ਹੋ ਗਏ ਸਿੱਖਦੇ ਨੂੰ? ਅੱਜ ਸੈਕਿੰਡ ਡੇ ਹੈ।
ਦੋ।
ਠੀਕ ਹੈ, ਸਟਾਰਟ ਕਰੀਏ?
ਦੂਜਾ ਦਿਨ ਹੈ। ਹਾਂਜੀ।
ਹਾਂਜੀ।
ਫਰਸਟ ਕੁਐਸਚਨ ਹਰਕਿਰਤ ਤੋਂ, ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਕਿਹੜਾ ਹੈ?
ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ, ਜੋ ਕਿ ਪਾਕਿਸਤਾਨ ਵਿੱਚ ਸਥਿਤ ਹੈ।
ਠੀਕ ਹੈ ਜੀ। ਸੈਕਿੰਡ ਕੁਐਸਚਨ ਅੰਸਪ੍ਰੀਤ ਕੌਰ, ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ?
ਚੌਦਾਂ ਸੌ ਉਣਹੱਤਰ ਈਸਵੀ ਨੂੰ।
ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਕੌਣ ਸਨ?
ਮਹਿਤਾ ਕਾਲੂ ਜੀ।
ਸ਼੍ਰੀ ਮਹਿਤਾ ਕਾਲੂ ਜੀ। ਕੌਣ ਸਨ?
ਸ਼੍ਰੀ
ਮਹਿਤਾ ਕਾਲੂ ਜੀ।
ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਕੀ ਨਾਂ ਸੀ?
ਮਾਤਾ ਅ, ਤ੍ਰਿਪਤਾ ਦੇਵੀ ਜੀ।
ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੇ ਭੈਣ ਕੌਣ ਸਨ?
ਬੇਬੇ ਨਾਨਕੀ ਜੀ।
ਠੀਕ ਹੈ। ਸਿੱਖ ਧਰਮ ਦੇ ਸੰਸਥਾਪਕ ਕੌਣ ਹਨ?
ਗੁ- ਸ਼੍ਰੀ ਗੁਰੂ ਨਾਨਕ ਦੇਵ ਜੀ।
ਠੀਕ ਹੈ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿੰਨੀ ਉਮਰ ਵਿੱਚ ਹੋਇਆ?
ਚੌਦਾਂ ਸਾਲ।
ਠੀਕ ਹੈ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਪੁੱਤਰ ਸਨ?
ਦੋ।
ਕੀ ਕੀ ਨਾਮ ਸੀ ਉਹਨਾਂ ਦੇ?
ਸ਼੍ਰੀ ਚੰਦ ਜੀ ਤੇ ਅ, ਅ, ਸੁਲਖਮੀ
ਸ਼੍ਰੀ ਲਖਮੀ ਦਾਸ।
ਲਖਮੀ ਦਾਸ।
ਸ਼੍ਰੀ ਚੰਦ ਜੀ ਅਤੇ ਸ਼੍ਰੀ ਲਖਮੀ ਦਾਸ ਜੀ।
ਲਖਮੀ ਦਾਸ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ?
ਅ, ਕਰਤਾਰਪੁਰ ਸਾਹਿਬ।
ਕਰਤਾਰਪੁਰ।
ਕਰਤਾਰਪੁਰ ਸਾਹਿਬ। ਸ਼੍ਰੀ ਗੁਰੂ ਨਾਨਕ ਦੇਵ ਜੀ ਕਦੋਂ ਜੋਤੀ ਜੋਤ ਸਮਾਏ?
ਪੰਦਰਾਂ ਸੌ
ਉਨਤਾਲੀ।
ਉਨਤਾਲੀ।
ਪੰਦਰਾਂ ਸੌ ਉਨਤਾਲੀ ਈਸਵੀ ਵਿੱਚ। ਤੁਹਾਨੂੰ।
Like and subscribe. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।